ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਧਰ ਟਾਈਮ ਦੇਖੋ ਜੀ ਤੇ ਇੱਧਰ ਆਹ ਕੰਮ ਦੇਖੋ। ਜੇ ਕਿਸੇ ਨੇ ਅਚਾਰ ਬਣਾਉਣਾ, ਏਦਾਂ ਬਣਾਉਣਾ। ਆਹ ਦੇਖੋ, ਅਚਾਰ ਬਣ ਰਿਹਾ ਸੀ ਇੱਥੇ। ਕਿਹੜਾ ਅਚਾਰ ਬਣਦਾ ਸੀ ਹੈ? ਅਦਰਕ ਤੇ ਲਸਣ ਦਾ।
ਉਹ ਤਾਂ ਦੋ ਮਿੰਟ, ਦੋ ਮਿੰਟ। Where is my phone?
ਅਦਰਕ ਤੇ, ਓਏ, ਅਦਰਕ ਤੇ ਲਸਣ ਦਾ ਅਚਾਰ ਜਿਹਨੇ ਵੀ ਬਣਾਉਣਾ, ਇਸ ਢੰਗ ਦੇ ਨਾਲ ਬਣਾਉਣਾ।
Where is my phone? Streak, streak, streak.
ਆਹ ਬੰਦਾ ਆ ਸਾਡਾ ਅਚਾਰ ਬਣਾਉਣ ਵਾਲਾ।
ਓਏ
ਮੈਂ ਪਾਤੀ ਸਟ੍ਰੀਕ।
ਚੱਲ ਛਈਆਂ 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 ਛਈਆਂ।
ਓਏ, ਮੈਂ ਇੱਕ ਵੀ ਦਾਣਾ ਵਿੱਚ ਨਹੀਂ ਰਿਹਾ। ਉਧਰੋਂ ਔਨ ਸੀ
ਆਹ ਦੇਖੋ,
ਏ
ਮਸ਼ੀਨ ਹਾਈ ਤੇ ਉਧਰੋਂ
ਏ
ਔਨ ਔਨ ਮਸ਼ੀਨ ਉੱਪਰ ਢੱਕਣ ਦਿੱਤੇ ਬਿਨਾ ਚਲਾਈ ਗਈ ਆ।
ਬਟਨ ਸੀ, ਉਧਰੋਂ ਦੱਬਤਾ, ਉਧਰੋਂ ਦੱਬ ਦਿੱਤਾ, ਇਧਰੋਂ ਘੁੰਮੀਓ ਸੀ ਪਹਿਲਾਂ ਹੀ। ਉਹ ਤਾਂ ਫਰਾਟੇ ਪੈ ਗਏ ਆਲੇ ਦੁਆਲੇ ਸਾਰੇ ਮਸਾਲੇ ਨੂੰ, ਸਾਰਾ ਹੀ ਕਰ।
ਉਹ ਤਾਂ ਪੈਣੇ। ਅਚਾਰ ਬਣ ਗਿਆ, ਚਲੋ ਜੀ ਖਾ ਲਿਆ, ਬਹੁਤ ਟੇਸਟੀ ਸੀ। Recipe completed.
ਲਿਆ ਦੋ ਮਿੰਟ।
ਗੁਰਪ੍ਰੀਤ, ਮਸਾਲਾ ਪੀ ਦੇ, ਮੈਂ ਤੈਨੂੰ ਕਵਾਂ।
ਹਾਂ, ਰੁਕ ਜਾ, ਮੈਂ ਸੀਨ ਲੈ ਲੈਂਦੇ ਪਰੇ ਹੋਈ।
ਨਹੀਂ ਜੀ, ਵਿੱਚ ਚੱਲਦੀ ਦਾ ਲੈ ਲੈ ਮਸ਼ੀਨ ਦਾ ਸੀਨ। ਤੇਰਾ ਸਿਰਫ ਹੱਥ ਦਿਖਾ ਦਿੰਨੇ, ਬਾਕੀ ਫੇਸ ਹੀ।
ਹੁਣ ਇਸ ਤੇ ਬਣਨ ਲੱਗੀ ਕਾਮੇਡੀ।
ਪਰ ਕਰਨੀ ਆ।
ਉਹ ਵੀਡੀਓ ਬਣਾਣੀ ਆ ਗਈ। ਵਾਓ,
ਮੈਨੂੰ ਪਤਾ ਵੀ ਨਾ ਲੱਗੇ।
ਕਰਤਾ ਕਰਤਾ ਵੀ ਕੰਮ ਜਿੱਤੋਂ ਮੈਂ ਡਰਦਾ ਸੀ। ਜੇ ਕੰਮ ਅਸੀਂ ਕੀਤਾ ਹੁੰਦਾ ਫਿਰ।
ਚੱਲ ਫੇਰ ਬਣਾ ਲੈਣ ਦੇ, ਬਣਾ ਲੈਣ ਦੇ।
ਹਾਂ, ਹੁਣ ਮੈਂ ਤੁਹਾਨੂੰ ਦੇਖੀ ਜਾਨੀ ਆ।
ਹੁਣ ਤੇਲ ਚੱਕਣਾ, ਹੁਣ ਤੂੰ ਮੈਨੂੰ ਕੱਪੜੇ ਪਾ ਲੈਣ ਦੇ, ਵਧੀਆ ਮੌਕਾ ਹੀ ਹੁੰਦਾ।
ਓ ਓ ਰੌਲਾ ਸੁਣੋ,
ਮੈਂ ਜਨ ਤੇਲ ਕੱਢ ਲਿਆਵਾਂ ਪਰੇ ਦਾ ਦਵਾ ਉਹ ਪਰੇ।
ਉਹ ਵੀ ਡੋਲ ਦਿਓ। Vlog ਕੋਲੇ ਹੀ ਰੱਖੀਏ, ਕੀ ਪਤਾ ਇੱਥੇ ਕੰਮ ਏਦਾਂ ਦੇ ਹੀ ਆ।
ਮੈਨੂੰ ਵੀਡੀਓ ਚੱਲ ਜਾਣੀ ਵਧੀਆ ਐ।
ਉਹ ਔਨ ਸੀ ਜਾਂ ਜਿਹੜਾ ਉਧਰ ਸੁੱਚ ਲਾ ਕੇ ਹਲੇ ਢੱਕਣ ਦੇਣ ਲੱਗੀ ਆ, ਉਹ ਫਰਾਟੇ ਪੈ ਕੇ ਆਲੇ ਦੁਆਲੇ ਸਾਰਾ ਕੁਝ ਮੈਨੂੰ ਸੁੱਝੇ ਨਾ, ਮੈਂ ਬੰਦ ਕਰ ਲੱਗੀ, ਹਾਈ ਤੇ ਹੋ ਗਈ।
ਮਸ਼ੀਨ
ਅੱਛਾ, ਮਸ਼ੀਨ ਐਨ ਖਾਲੀ, ਮਸ਼ੀਨ ਐਨ ਖਾਲੀ ਕਰਤੀ।
ਉਹ ਹੋਰ ਹਾਈ ਤੇ ਹੋ ਗਈ। ਇੱਕ ਵੀ ਦਾਣਾ ਵਿੱਚ ਨਹੀਂ ਬਚਿਆ ਮਸਾਲੇ ਦਾ, ਸਾਰਾ ਕੁਝ ਹੀ ਬਾਹਰ।
ਵਾਓ ਵਾਓ ਵਾਓ, ਇੱਧਰ ਆ ਦੇਖ ਡੁੱਲੂ, ਆ ਦੇਖ ਡਾਲਰ, ਆ ਦੇਖ ਇੱਧਰ ਆ ਦੇਖ ਡਾਲਰ, ਆ ਦੇਖ ਕੀ ਕੀਤਾ।
ਪੈਸੇ ਤਾਂ ਪੂਰੇ ਹੁਣ ਹੋਊ ਮਸਾਲੇ ਦੇ ਜਦੋਂ ਮੈਂ ਪਾਣੀ।
ਚੱਲ ਕੰਮ ਕਰੀਏ ਫਿਰ। ਗੱਡੀ 'ਚ ਘੁੰਮੀ ਕਰਾ ਕੇ ਲੈ ਕੇ ਆਉਂਗੀ, ਪਟਾ ਪਾ ਕੇ ਖਲਾਰਾ ਚੱਕੀਏ। ਚੱਲ ਚੱਲ ਆ ਜਾ ਫਿਰ, ਜਾਣਾ ਘੁੰਮੀ ਕਰਨ? ਚੱਲ ਆ ਪਟਾ ਪਾਵਾਂ, ਆ ਜਾ।
ਇੱਕ ਆ ਬੈਠੀ ਛੋਟੀ ਜੀ ਬੱਚੀ। ਚੱਲ ਚੱਲੀਏ। ਹਾਂ, ਪਹਿਲਾਂ ਸਪਿਨ ਕਰ। ਹਮ, ਨਹੀਂ ਜਾਣਾ, ਨਹੀਂ ਜਾਣਾ। ਕਿਹਨੇ ਬੋਲਣਾ ਪਹਿਲਾਂ?
ਮੈਂ।
ਇਹ ਲੱਗੀ ਹੁਣ ਵੀਡੀਓ ਸ਼ੂਟ ਹੋਣ।
ਚੱਲ।
ਇੱਕ ਦੋ ਤਿੰਨ।
ਗੁਰਪ੍ਰੀਤ, ਤੂੰ ਇੱਥੇ ਖੜਾ ਨਾ ਦੇ, ਜਾਂ ਕੋਠੇ ਤੋਂ ਨਾ ਪੀਪੇ ਚੋਂ ਤੇਲ ਪਾ ਲਿਆ, ਬੋਤਲ ਭਰ ਲਿਆ।
ਇੱਕ ਦੋ ਤਿੰਨ।
ਗੁਰਪ੍ਰੀਤ, ਇੱਥੇ ਬੈਠਾ ਫੋਨ ਨਾ ਚਲਾ, ਜਾਂ ਕੋਠੇ ਤੋਂ ਤੇਲ ਪਾ ਲਿਆ ਪੀਪੇ ਚੋਂ, ਮੈਂ ਅਚਾਰ।
ਇੱਕ ਦੋ ਤਿੰਨ। ਇਹ ਪਏ ਕੰਮ ਪਤਾ ਕਿੰਨੇ ਪਏ ਕਰਨ ਵਾਲੇ।
ਇਹ ਇੰਨਾ ਥੋੜਾ ਦੂਰੋਂ।
ਇੱਕ ਦੋ ਤਿੰਨ। ਇੱਕ ਦੋ ਤਿੰਨ।
ਗੁਰਪ੍ਰੀਤ, ਜਾਂ ਕੋਠੇ ਤੋਂ ਤੇਲ ਦੀ ਬੋਤਲ ਭਰ ਕੇ ਲੈ ਕੇ ਆ, ਮੈਂ ਜਾਨੂੰ ਮਸਾਲਾ ਪੀ ਲਵਾਂ, ਅਚਾਰ ਪਾਣਾ ਆ।
ਮੰਮੀ, ਤੁਸੀਂ ਤੇਲ ਪਾ ਲਿਆ, ਮੈਂ ਮਸਾਲਾ ਪੀਣਾ।
ਤੇਰਾ ਬਣ ਰਿਹਾ Vlog, ਸੌਰੀ ਵੀਡੀਓ ਕਾਮੇਡੀ।
ਹਾਂ, ਆਹ ਸੀਨ ਨਹੀਂ ਸੀ ਲਿਆ ਇਹਨੇ ਬੈਠੇ ਦਾ।
ਓ ਕਿਹੜਾ? ਕਿਉਂ ਨਹੀਂ ਲਿਆ ਹੈਗਾ? ਆ ਦੇਖ।
ਚੱਲ ਛੱਡ ਪਰੇ।
ਲਓ ਜੀ, ਡਬਲ ਟ੍ਰਿਪਲ ਵਾਰੀ ਖਲਾਰਾ ਪੈ ਗਿਆ। ਪਹਿਲਾਂ ਉੱਥੇ ਕੁ ਤੱਕ ਸੀ ਮਸਾਲਾ ਜਿਹਾ, ਹੁਣ ਇੱਥੇ ਤੱਕ ਪਹੁੰਚ ਗਿਆ।
ਮੇਰੇ ਸਿਰ ਤਾਂ ਨਹੀਂ ਭਰ ਗਿਆ?
ਨਹੀਂ ਆ। ਜਾ
ਉਹ ਵੀ ਕਹਿਣ ਕਿ ਮਸਾਲਾ ਝੜਦਾ ਪੋ ਤੇਰੇ ਸਿਰ 'ਚ।
ਨਹੀਂ ਆ। ਉਹ ਧਨੀਆ ਲਿਆ ਦਿਓ, ਆ ਦੇ ਧਨੀਆ ਤੇ ਕਲੌਂਜੀ ਲਿਆਏ।
ਆ ਬਣ ਗਈ ਵੀਡੀਓ।
ਹਾਂ।
ਲਿਆਉਂਦਾ ਧਨੀਆ ਤੇ ਕਲੌਂਜੀ, ਅਚਾਰ ਪਾ ਲਵਾਂ।
ਓਏ ਤੋਰ।
ਬਿਊਰੋ ਆ ਕੀ ਹੁੰਦਾ?
ਤੂੰ ਛਿੱਤਰ ਘੱਟ ਮਾਰੇ, ਛਿੱਤਰ ਜ਼ਿਆਦਾ ਪੈਣੇ ਸੀ।
ਆ ਮਾਰਨ ਦਿੰਦਾ ਤੇਰਾ।
ਜੱਜ ਨੇ ਵੀਡੀਓ ਉੱਥੇ ਹੀ ਮਾਰ ਖਾ ਜਾਂਦੀ ਆ। ਉਦੋਂ ਦੇਖਿਆ ਤੂੰ ਕੁੱਟਿਆ ਨਹੀਂ, ਫ੍ਰੀ ਫਾਇਰ ਵਾਲੀ ਤੇ ਚੱਲੀ ਨਹੀਂ ਉਹ।
ਲੈ।
ਚੁੱਪ ਕਰਿਓ, ਚੁੱਪ ਕਰਿਓ।
ਜਾ ਚੱਲ ਜਾ। ਵੇ ਦਫੇ ਹੋਣਿਆ ਕੰਜਰਾ, ਵੇ ਹਰਾਮ ਜਾਦਿਆ, ਆ ਕੀ ਕੀਤਾ?
ਮਾਈਕ ਲਾ ਦੀ।
ਮੈਂ ਤਾਂ ਤੇਰੇ ਚੱਲ ਜੂਗਾ। ਮੈਂ ਨਹੀਂ ਜਾਣਦੀ ਸੀਗਾ। ਨਹੀਂ, ਆ ਕੀ ਕੀਤਾ? ਵੇ ਆ ਕੀ ਕੀਤਾ?
ਡਾਲਰ ਪਧਾਰ ਗਿਆ।
ਡੋਲ ਮਸ਼ੀਨ ਦਾ ਨਹੀਂ ਗਿਆ।
ਇੱਥੇ ਬੈਠੇ ਹੋਏ ਸੀ।
ਜਦੋਂ ਛਿੱਤਰ ਪੈਣ ਲੱਗ ਫਿਰ ਇਹਦਾ ਸਹਾਰਾ ਲੈ ਕੇ ਆਪਿਆ ਕਰ।
ਆਹ ਸੋਹਣਾ ਬਣਿਆ ਸੀ। ਸਾਡਾ ਡੁੱਲੂ ਆ ਜਾਂਦਾ ਸੀਨ ਦੇਣ। ਏ ਭੱਜ ਗਿਆ ਡੁੱਲੂ। ਇਹ ਡਾਲਰ ਆ ਜਾਂਦਾ ਸੀਨ ਦੇਣ ਵਿੱਚ।
ਵੇ ਦਫੇ ਹੋਣਿਆ ਕੰਜਰਾ।